ਪੰਜਾਬ ਵਿਧਾਨ ਸਭਾ ਦਾ ਇੱਕ ਇਤਿਹਾਸਕ ਇੱਕ ਦਿਨਾ ਸੈਸ਼ਨ ਜੋ ਵਿਸ਼ੇਸ਼ ਤੌਰ ਤੇ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਗਿਆ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ, ਉਸੇ ਸਿਲਸਿਲੇ ਦੇ ਵਿੱਚ ਹੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਵਿਸਥਾਰ ਸਹਿਤ ਸਾਰੇ ਵਿਧਾਇਕਾਂ ਨੇ, ਸਾਰੇ ਪਵਿੱਤਰ ਮੁਕੱਦਸ ਹਾਊਸ ਦੇ ਮੈਂਬਰਾਂ ਨੇ ਵਿਚਾਰਿਆ, ਸਜਦਾ ਕੀਤਾ, ਨਤਮਸਤਕ ਕੀਤਾ ਆਪਣੇ ਆਪਣੇ ਤਰੀਕੇ ਨਾਲ। ਔਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਚੱਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਈ ਤੇ ਉਹਦਾ ਮਕਸਦ ਗੁਰੂ ਸਾਹਿਬ ਨੂੰ, ਉਹਨਾਂ ਦੇ ਬਲੀਦਾਨ ਨੂੰ ਨਤਮਸਤਕ ਹੋਣਾ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ, ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਪਹੁੰਚਾਉਣਾ। ਤੇ ਬਹੁਤ ਇਤਿਹਾਸਕ ਫੈਸਲਿਆਂ ਦੀ ਉਡੀਕ ਸੀ ਬੜੇ ਚਿਰਾਂ ਤੋਂ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਇਹ ਮੰਗ ਚੱਲੀ ਆਉਂਦੀ ਸੀ। ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਮੌਜੂਦ ਨੇ। ਸ਼੍ਰੀ ਅਕਾਲ ਤਖਤ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜਿਸ ਧਰਤੀ ਤੇ ਆਪਾਂ ਇਸ ਵਕਤ ਖੜੇ ਹਾਂ ਅਨੰਦਪੁਰ ਸਾਹਿਬ ਵਿਖੇ, ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ। ਦੋ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ, ਜਿਹਦੇ ਚ ਤਖਤ ਸ਼੍ਰੀ ਪਟਨਾ ਸਾਹਿਬ ਤੇ ਤਖਤ ਸ਼੍ਰੀ ਹਜੂਰ ਸਾਹਿਬ। ਸੋ ਤਿੰਨਾਂ ਤਖਤਾਂ ਨੂੰ ਅੱਜ ਇੱਕ ਇਤਿਹਾਸਕ ਫੈਸਲੇ ਰਾਹੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰਕੇ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ, ਜਿਹਦੇ ਵਿੱਚ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਦਾ ਜਿਹੜਾ ਗਲਿਆਰਾ ਹੈ, ਜੋ ਕਿ ਅਧਿਕਾਰਿਕ ਤੌਰ ਤੇ ਭਾਵੇਂ ਉੱਥੇ ਕੁਝ ਲੋਕਾਂ ਨੇ ਆਪਣੀ ਸ਼ਰਧਾ ਮੁਤਾਬਕ ਆਪਣੇ ਜ਼ਮੀਰ ਜਾਂ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਉੱਥੇ ਕੋਈ ਜ਼ਿਆਦਾ ਮੀਟ, ਸ਼ਰਾਬ ਜਾਂ ਕੋਈ ਤੰਬਾਕੂ ਜਾਂ ਕੋਈ ਇਸ ਤਰ੍ਹਾਂ ਦੀ ਵਿਕਰੀ ਨਹੀਂ ਹੁੰਦੀ, ਪਰ ਫਿਰ ਵੀ ਅਧਿਕਾਰਿਕ ਦਰਜਾ ਨਹੀਂ ਸੀ ਕੋਈ। ਸੋ ਅਧਿਕਾਰਿਕ ਤੌਰ ਤੇ ਗਲਿਆਰੇ ਦਾ ਜਿਹੜਾ ਏਰੀਆ, ਜਿਹਨੂੰ ਵਾਲ ਸਿਟੀ ਵੀ ਕਹਿ ਦਿੰਦੇ ਆ, ਉਹ ਤੇ ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ, ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ, ਤਾਂ ਕਿ ਦੁਨੀਆ ਦੇ ਵਿੱਚ ਇਹ ਪਤਾ ਲੱਗੇ ਕਿ ਦੇਖੋ, ਉਹਨਾਂ ਕੋਲ ਇੱਕ ਵੈਟੀਕਨ ਸਿਟੀ ਹੈ, ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਇੱਕ ਸਿਟੀ ਨੂੰ ਫੈਲਾਇਆ ਹੋਇਆ। ਸਾਡੇ ਕੋਲ ਤਾਂ ਪੈਰ ਪੈਰ ਤੇ ਵੈਟੀਕਨ ਹੈ, ਸਾਡੇ ਕੋਲ ਪੈਰ ਪੈਰ ਤੇ ਕੁਰਬਾਨੀਆਂ ਨੇ ਸਾਡੀਆਂ। ਸੋ ਅਸੀਂ ਇਹ ਉਹਨਾਂ ਪਵਿੱਤਰ ਸ਼ਹਿਰਾਂ 'ਚ ਵਸਦੇ ਲੋਕਾਂ ਦੇ ਸਹਿਯੋਗ ਦੀ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਸ਼ਹਿਰਾਂ ਦੇ ਵਿਕਾਸ, ਸਫਾਈ ਤੇ ਹੋਰ ਧਾਰਮਿਕ ਟੂਰਿਜ਼ਮ ਵਾਸਤੇ ਖੁੱਲੇ ਫੰਡ ਜਿਹੜੇ ਉਹ ਤਿੰਨਾਂ ਸ਼ਹਿਰਾਂ ਨੂੰ ਮੁਹੱਈਆ ਕਰਾਏ ਜਾਣਗੇ, ਤਾਂ ਕਿ ਜਦੋਂ ਕੋਈ ਵਿਦੇਸ਼ਾਂ ਤੋਂ ਜਾਂ ਕੋਈ ਦੇਸ਼ਾਂ ਤੋਂ ਆਵੇ ਤੇ ਉਹ ਜਾ ਕੇ ਆਪਣੀ ਜ਼ਰੂਰ ਗੱਲ ਕਰੇ ਕਿ ਤਿੰਨ ਸ਼ਹਿਰ ਦੇਖੇ ਜਿੱਥੇ ਇੱਕ ਗੁਰੂ ਸਾਹਿਬ ਦੀ ਅਲੌਕਿਕ ਸ਼ਕਤੀ ਹੈ ਕਿ ਉਹ ਉਹ ਸ਼ਹਿਰ ਜਿਹੜੇ ਨੇ ਘੁੱਗ ਵਸਦੇ ਨੇ ਤੇ ਉਹਨਾਂ ਸ਼ਹਿਰਾਂ 'ਚ ਜਾ ਕੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ। ਸੋ ਮੈਂ ਸਪੀਕਰ ਸਾਹਿਬ ਦਾ, ਸਾਰੇ ਸਦਨ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਗੈਲਰੀ ਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼, ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀ, ਬਹੁਤ ਸਾਰੇ ਸਮਾਜਿਕ ਕਾਰਕੁਨ, ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਪਿਛਲੇ ਦੋ ਦਿਨਾਂ ਤੋਂ ਆਏ ਹੋਏ ਨੇ ਔਰ ਚੱਲ ਰਹੇ ਨੇ ਸਮਾਗਮ ਤੇ ਕੱਲ ਨੂੰ ਸਮਾਪਤੀ ਦੇ ਭੋਗ ਨੇ। ਤੇ ਅਸੀਂ ਕਿਸਮਤ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇਸ ਸੇਵਾ ਦੇ ਵਿੱਚ ਥੋੜਾ ਜਿਹਾ ਹਿੱਸਾ ਪਾਉਣ ਦਾ ਮੌਕਾ ਮਿਲਿਆ। ਤੇ ਮੈਂ ਕਿਉਂਕਿ ਅੱਜ ਕੋਈ ਹੋਰ ਰਾਜਨੀਤਿਕ ਵਿਸ਼ਾ ਨਹੀਂ ਵਿਚਾਰਿਆ ਗਿਆ, ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਇਹ ਜਿਹੜਾ ਏਜੰਡੇ ਦੇ ਵਿੱਚ ਪਾਇਆ ਸੀ ਕਿ ਕੋਈ ਇੱਥੇ ਅੱਜ ਕੋਈ ਇੱਕ ਦੂਜੇ ਤੇ ਤਾਨੇ ਮਿਹਣੇ ਉਹਦੇ ਵਾਸਤੇ ਮਨ 'ਚ ਹੋਰ ਹੈਗੇ ਨੇ ਬਥੇਰੇ, ਰਾਜਨੀਤਿਕ ਲੜਾਈਆਂ ਬਾਅਦ 'ਚ ਲੜ ਲਾਂਗੇ, ਪਰ ਗੁਰੂ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਜਿਹੜੀ ਹੈ ਉਹਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਸਤੇ ਜਿਹੜਾ ਤਿਆਗ ਉਹਨਾਂ ਨੇ ਕੀਤਾ ਉਹਨੂੰ ਆਪਾਂ ਸਜਦਾ ਕਰ ਸਕੀਏ।